ਇੱਕ ਭਾਈ ਜ਼ਿਮੀਂਦਾਰ ਸੀਗਾ। ਉਹ ਛੋਟਾ ਹੁੰਦਾ ਨਸ਼ੇ ਪੱਤੇ ਲੱਗ ਗਿਆ, ਗਿੱਝ ਗਿਆ।
ਅੱਛਾ ਜੀ।
ਤਾਂ ਹੌਲੀ ਹੌਲੀ ਡਾਰ ਹੋ ਗਿਆ, ਗੱਭਰੂ ਹੋ ਗਿਆ। ਉਹਦੇ ਮਾਂ ਪਿਓ ਨੇ ਕਹਿ ਸੁਣ ਕੇ ਰਿਸ਼ਤਾ ਕਰਾਤਾ। ਰਿਸ਼ਤਾ ਹੋ ਗਿਆ, ਵਿਆਹਿਆ ਗਿਆ। ਤਾਂ ਘਰ ਵਾਲੀ ਕੋਲੇ ਬੱਚਾ ਹੋ ਗਿਆ, ਮੁੰਡਾ। ਉਹ ਭਾਈ ਜਦੋਂ ਮਾੜਾ ਹੁਸ਼ਿਆਰ ਹੋ ਗਿਆ, ਉਹਨਾਂ ਨੇ ਪੜ੍ਹਨ ਲਾਤਾ।
ਅੱਛਾ।
ਪੜ੍ਹਨ ਗਿਆ ਉਹ ਸਕੂਲ 'ਚ, ਭਈ ਚੋਰੀਆਂ ਲੱਗ ਗਿਆ ਕਰਨ। ਕਿਸੇ ਦਾ ਪੈਨ ਚੱਕ ਲਿਆ ਕਰੇ, ਕਿਸੇ ਦੀ ਕਾਪੀ ਚੱਕ ਲਿਆ ਕਰੇ, ਕਿਸੇ ਦਾ ਕੁਛ ਚੱਕ ਲਿਆ ਕਰੇ। ਉਹਦੀ ਮਾਂ ਕਹਿੰਦੀ, "ਪੁੱਤ ਲੈ ਆਇਆ ਕਰ।"
ਅੱਛਾ।
ਤੇ ਉਹ ਭਈ ਚੋਰੀ ਕਰਨ ਲੱਗਿਆ, ਹੌਲੀ ਹੌਲੀ ਘਰੇ ਚੋਰੀ ਲੱਗ ਗਿਆ ਕਰਨ ਨਸ਼ੇ ਦੀ।
ਅੱਛਾ।
ਆਪਦੇ ਪਿਓ ਦਾ ਨਸ਼ਾ ਲੱਗ ਗਿਆ ਚੱਕ ਕੇ ਖਾਣ।
ਅੱਛਾ।
ਚੋਰੀ ਵੱਧਦੀ ਗਈ, ਜਿਉਂ ਜਿਉਂ ਗੱਭਰੂ ਹੋਈ ਗਿਆ, ਜਿਉਂ ਜਿਉਂ ਚੋਰੀ ਵਧੀ ਗਈ। ਉਹਨੇ ਭਾਈ ਕਿਸੇ ਰਾਜੇ ਦੇ ਚੋਰੀ ਕਰ ਲਈ। ਰਾਜੇ ਦੇ ਚੋਰੀ ਕਰੀ ਭਾਈ, ਰਾਜੇ ਨੇ ਫੜ ਲਿਆ। ਫੜ ਲਿਆ ਜਦੋਂ ਨੌਕਰਾਂ ਨੇ ਰਾਜੇ ਨੂੰ ਇਤਲਾਹ ਕਰਤੀ ਵੀ ਐਂ ਕਰਕੇ ਜੀ ਚੋਰ ਫੜਿਆ ਗਿਆ। ਉਹ ਕਹਿੰਦਾ ਵੀ ਤੜਕੇ ਕਚਹਿਰੀ 'ਚ ਪੇਸ਼ ਕਰ ਦਿਓ ਉਹਨੂੰ। ਕਹਿੰਦੇ ਵੀ ਠੀਕ ਹੈ। ਤੜਕੇ ਵੀ ਕਚਹਿਰੀ 'ਚ ਲੈ ਗਏ ਰਾਜੇ ਉਹਦੇ ਕੋਲੇ, ਨਾਲ ਵਜ਼ੀਰ। ਕਹਿੰਦਾ, "ਭਾਈ, ਇਹਨੂੰ ਕੀ ਡੰਡ ਲਾਈਏ?" ਜਿਹੜੇ ਉੱਥੇ ਸਭਾ ਦੇ ਬੰਦੇ ਤੇ ਉਹ ਕਹਿੰਦੇ, "ਜੀ ਇਹ ਤਾਂ ਫਲਾਨਿਆਂ ਦਾ ਮੁੰਡਾ ਹੈ, ਇਹ ਤਾਂ ਪਹਿਲਾਂ ਤੋਂ ਚੋਰੀ ਕਰਦਾ ਹੈ, ਇਹਦੇ ਨਾਲ ਹੋਰ ਗਿੱਝਣਗੇ ਮੁੰਡੇ ਚੋਰੀਆਂ ਕਰਨ, ਵੀ ਇਹਨੂੰ ਸਜ਼ਾ ਮੌਤ ਦੇ ਦਿਓ।" ਉਹ ਕਹਿੰਦੇ, "ਫਿਰ ਐਂ ਕਰੋ ਭਾਈ, ਸੂਲੀ ਤੇ ਚੜਾਵਾਂਗੇ ਇਹਨੂੰ।"
ਅੱਛਾ।
ਕਹਿੰਦਾ ਵੀ ਠੀਕ ਹੈ। ਉਹ ਕਹਿੰਦੇ, "ਲੈ ਵੀ ਇੰਨੇ ਦਿਨ ਦਿੱਤੇ ਤਾਂ ਇਹਦਾ ਕੋਈ ਖਾਣਾ ਖਾ ਪੀ ਲੈ, ਵੀ ਇੰਨੇ ਦਿਨਾਂ ਨੂੰ ਤੈਨੂੰ ਸੂਲੀ ਚੜ੍ਹਾਇਆ ਜਾਊ।"
ਅੱਛਾ।
ਕਹਿੰਦਾ, "ਜੀ ਚੰਗਾ।" ਉਹ ਭਾਈ ਤਿੰਨ ਬੰਦਿਆਂ ਦੀ ਡਿਊਟੀ ਲਾਤੀ ਵੀ ਜਿਹੜਾ ਕੁਛ ਮੰਗੂ ਉਹ ਲਿਆ ਦਿਓ ਉਹਨੂੰ, ਕੁਛ ਵੀ ਮੰਗੇ।
ਹਾਂ।
ਜੇ ਤੁਹਾਨੂੰ ਨਾ ਮਿਲੇ ਤਾਂ ਤੁਸੀਂ ਸਾਨੂੰ ਦੱਸਿਓ, ਅਸੀਂ ਮੰਗਾ ਕੇ ਦੇਵਾਂਗੇ। ਕਹਿੰਦੇ ਵੀ ਠੀਕ ਹੈ। ਉਹ ਭਾਈ ਬੈਠਾ ਝਾਕੀ ਜਾਇਆ ਕਰਨ ਤਿੰਨੇ ਜਾਣੇ, ਕੋਈ ਕਾਹਨੂੰ ਮੰਗਣਾ ਦੇਣਾ, ਕੁਛ ਮੰਗੇ ਨਾ ਕਰੇ।
ਹਾਂ।
ਜੇ ਰੋਟੀ ਫੜਾ ਦਿਆ ਕਰਨ ਤਾਂ ਖਾ ਲਿਆ ਕਰੇ, ਨਹੀਂ ਬਸ ਚੁੱਪ ਕਰ ਜਾਇਆ ਕਰੇ। ਟਾਈਮ ਆ ਗਿਆ ਉਹ ਸੂਲੀ ਚੜ੍ਹਾਉਣ ਵਾਲਾ। ਕਹਿੰਦੇ, "ਲੈ ਅੱਜ ਫਲਾਨੇ ਨੂੰ ਭਾਈ ਸੂਲੀ ਚੜ੍ਹਾਇਆ ਜਾਊ, ਚੋਰ ਨੂੰ, ਪੀਪਾ ਵਜਾ ਦਿਓ ਪਿੰਡ 'ਚ।"
ਠੀਕ ਹੈ।
ਪੀਪਾ ਵਜਾ ਕੇ ਕਚਹਿਰੀ 'ਚ ਇਕੱਠ ਕਰੋ। ਇਕੱਠ ਕਰ ਲਿਆ ਵੀ ਹੋਰ ਲੋ ਕੋਈ ਚੋਰੀ ਨਹੀਂ ਕਰੂਗਾ। ਤੇ ਉਹ ਭਾਈ ਗੱਲ ਆ ਜਦੋਂ ਉਹ ਕਹਿੰਦੇ ਵੀ ਕੀ ਖਾਣਾ ਪੀਣਾ ਤੈਂ? ਕਹਿੰਦਾ, "ਜੀ ਖਾਣਾ ਪੀਣਾ ਤਾਂ ਮੈਂ ਕੁਛ ਨਹੀਂ, ਪਰ ਮੈਂ ਇੱਕ ਨੂੰ ਮਿਲਣਾ ਹੈ।" ਕਹਿੰਦਾ, "ਕਿਹਨੂੰ?" ਕਹਿੰਦਾ, "ਮੇਰੀ ਮਾਂ ਨੂੰ ਮਿਲਣਾ ਮੈਂ, ਜਦ ਮੈਂ ਮਿਲੂੰ ਮੇਰੇ ਹੱਥਕੜੀ ਨਾ ਹੋਵੇ।"
ਅੱਛਾ।
ਉਹ ਕਹਿੰਦਾ ਵੀ ਠੀਕ ਹੈ, ਹੱਥਕੜੀ ਤੇਰੀ ਖੋਲ੍ਹੀ ਜਾਊ। ਉਹ ਜਦੋਂ ਭਾਈ ਮਾਂ ਬੁਲਾ ਲਈ ਕੋਲੇ, ਮਾਂ ਰੋਣ ਲੱਗ ਗਈ।
ਹਾਂ।
ਉਹ ਕਹਿੰਦਾ, ਰਾਜਾ ਕਹਿੰਦਾ, "ਭਾਈ ਮਿਲ ਲੈ, ਤੈਂ ਕਿਹਾ ਤੀ ਵੀ ਹੱਥਕੜੀ ਖੋਲ੍ਹ ਲਓ, ਕਹਿੰਦਾ ਤੇਰੀ ਹੱਥਕੜੀ ਖੋਲ੍ਹਤੀ।
ਹਾਂ।
ਮਿਲ ਲੈ।" ਕਹਿੰਦਾ, "ਕੋਈ ਨਾ ਜੀ, ਮਾਂ ਨੂੰ ਢਿੱਡ ਹੌਲਾ ਕਰ ਲੈਣ ਦਿਓ ਪਹਿਲਾਂ।"
ਹਾਂ।
ਮਾਂ ਰੋ ਰਾ ਕੇ ਜਦੋਂ ਅੱਖਾਂ ਪੂੰਝ ਕੇ ਕਹਿੰਦੀ, "ਦੱਸ ਭਾਈ ਕੀ ਚਾਹੀਦਾ ਤੈਨੂੰ?"
ਹਾਂ।
ਉਹ ਕਹਿੰਦਾ, "ਮਾਂ ਦੱਸ ਮੈਂ।" ਉਹਨੇ ਫੜ ਕੇ ਮਾਂ ਦਾ ਦੋਨੇ ਹੱਥਾਂ ਨਾਲ ਸਿਰ, ਨੱਕ ਤੇ ਦੰਦੀ ਵੱਢ ਕੇ ਪੋਪਲੇ ਵਾਂਗੂ ਲਾਹਤਾ ਨੱਕ।
ਅੱਛਾ।
ਉਹ ਭਾਈ ਬੁੜੀ ਨੇ ਰੌਲਾ ਪਾਤਾ, ਕਹਿੰਦੀ, "ਜੀ ਹੁਣੀ ਸਜ਼ਾ ਦਿੱਤੀ ਜਾਵੇ ਇਹਨੂੰ, ਇਹਨੂੰ ਸੂਲੀ ਚੜ੍ਹਾਓ, ਮੇਰਾ ਨੱਕ ਵੱਢਤਾ ਇਹਨੇ।"
ਉਹ ਕਹਿੰਦਾ, ਜਦੋਂ ਫੜਨ ਲੱਗੇ ਪੁਲਿਸ ਵਾਲੇ, ਕਹਿੰਦਾ, ਫੜੋ ਨਾ, ਮੈਂ ਭੱਜਦਾ ਨਹੀਂ, ਪਰ ਜਿਹੜਾ ਅਸਲੀ ਗੁਨਾਹਗਾਰ ਹੈ ਉਹਨੂੰ ਤਾਂ ਤੁਸੀਂ ਖੁੱਲ੍ਹਾ ਛੱਡੀ ਫਿਰਦੇ ਹੋ, ਜਿਹੜਾ ਮੇਰੇ ਵਰਗਾ ਬਿਨਾਂ ਗੁਨਾਹ ਵਾਲਾ ਹੈ ਉਹਨੂੰ ਤੁਸੀਂ ਕਹਿੰਦਾ ਸੂਲੀ ਚੜਾਉਣੇ ਹੋ। ਰਾਜਾ ਕਹਿੰਦਾ ਵੀ ਚੋਰੀ ਕਰਦਾ ਤੂੰ ਫੜਿਆ। ਕਹਿੰਦਾ ਵੀ ਮੈਂ ਚੋਰੀ ਕਰਦਾ ਫੜਿਆ, ਤੁਸੀਂ ਮੈਨੂੰ ਸਿਖਾਇਆ ਤਾਂ ਨਹੀਂ ਫੜਿਆ? ਵੀ ਸਿਖਾਇਆ ਮੈਨੂੰ ਕਿਹਨੇ ਚੋਰੀ? ਚੋਰੀ ਮੈਂ ਆਪ ਨਹੀਂ ਕਰੀ, ਮੈਨੂੰ ਸਿਖਾਇਆ ਗਿਆ। ਕਹਿੰਦਾ ਕਿਵੇਂ? ਕਹਿੰਦਾ ਮੇਰੀ ਮਾਂ ਦਾ ਨੱਕ ਮੈਂ ਤਾਂ ਵੱਢਿਆ, ਜਦੋਂ ਕਹਿੰਦਾ ਮੈਂ ਕਾਪੀਆਂ ਚੱਕ ਕੇ ਲਿਆਉਂਦਾ ਹੁੰਦਾ, ਛੋਟਾ ਹੁੰਦਾ, ਜਦੋਂ ਮੇਰੇ ਮੂੰਹ ਤੇ ਦੋ ਥਾਪੜੇ ਮਾਰਦੀ, ਕਹਿੰਦਾ ਮੈਂ ਅੱਜ ਸੂਲੀ ਨਹੀਂ ਤੀ ਚੜ੍ਹਦਾ।
ਸਹੀ ਗੱਲ ਆ।
ਕਹਿੰਦਾ ਅਪਰਾਧੀ ਤਾਂ ਮੇਰੀ ਮਾਂ ਹੈ। ਉਹ ਰਾਜਾ ਕਹਿੰਦਾ ਵੀ ਐਂ ਕਰੋ, ਉਹਨੂੰ ਛੱਡੋ, ਇਹਦੀ ਮਾਂ ਨੂੰ ਫੜੋ। ਅੱਛਾ। ਇਹਦੇ ਲਾਓ ਹੱਥਕੜੀ। ਉਹਦੇ ਬੁੜੀ ਦੇ ਹੱਥਕੜੀ ਲਾ ਲਈ। ਉਹਦੇ ਕੰਨ ਲਵੇ ਹੋ ਕੇ ਕਹਿੰਦਾ ਤੈਨੂੰ ਬਚਾ ਸਕਦਾ ਮੈਂ। ਅੱਛਾ। ਕਹਿੰਦੀ ਬਚਾ ਲੈ। ਕਹਿੰਦਾ ਜਿਵੇਂ ਮੈਂ ਕਹੂੰ ਉਵੇਂ ਕਰਨਾ ਪਊ। ਕਹਿੰਦੀ ਹਾਂ, ਮੈਂ ਉਵੇਂ ਕਰ ਦੂੰ। ਕਹਿੰਦਾ ਤੂੰ, ਇਹ ਤੈਨੂੰ ਪੁੱਛਣਗੇ ਵੀ ਕੋਈ ਖਾਣਾ ਪੀਣਾ, ਕਹਿੰਦਾ ਤੂੰ ਖਾਣ ਪੀਣ ਦਾ ਲਾਲਚ ਨਾ ਕਰੀਂ, ਤੂੰ ਐਂ ਕਹਿ ਦੀਂ ਵੀ ਮੈਨੂੰ ਭਾਈ 2 ਦਿਨ ਦੇ ਦਿੱਤਾ ਜਾਵੇ, ਮੈਂ ਰੱਬ ਨੂੰ ਯਾਦ ਕਰਨਾ ਹੈ। ਕਹਿੰਦਾ ਜਦੋਂ ਰੋਹ ਰਾਸ ਲੱਗਦੀ ਆਥਣੇ, ਉਦੋਂ ਰੋਣ ਲੱਗ ਜਾ ਕਰੀਂ, ਬੈਣ ਪਾਉਣ ਲੱਗ ਜਾ ਕਰੀਂ ਮੇਰੇ ਪਿਓ ਦੇ ਨਾਂ ਤੇ। ਕਹਿੰਦਾ ਕਿਉਂ? ਕਹਿੰਦਾ ਤੈਨੂੰ ਆਪੇ ਪੁੱਛਣਗੇ ਇਹ, ਤੇ ਤੂੰ ਕਹਿ ਦੀਂ ਵੀ ਜੇ ਮੈਂ ਕਹਿੰਦੀ ਵੀ ਮੈਂ ਜੇ ਉਹਨੂੰ ਵਿਆਹੀ ਮੈਂ ਤਾਂ ਮੇਰੇ ਮੁੰਡਾ ਹੋਇਆ, ਤਾਂ ਮੁੰਡਾ ਮੇਰਾ ਚੋਰੀ ਲੱਗਿਆ ਕਰਨ। ਕਹਿੰਦਾ ਗੱਲ ਉਲਝ ਜੂ। ਕਹਿੰਦੀ ਵੀ ਠੀਕ ਹੈ। ਉਹ ਭਾਈ ਜਦੋਂ ਉਹਨੂੰ ਪੁੱਛਿਆ ਬੁੜੀ ਨੂੰ ਵੀ ਤੈਂ ਕੁਛ ਖਾਣਾ ਪੀਣਾ, ਕਹਿੰਦੀ ਖਾਣਾ ਪੀਣਾ ਕੁਛ ਨਹੀਂ, ਕਹਿੰਦੀ ਜੀ ਮੈਨੂੰ 2 ਦਿਨ ਰੱਬ ਦਾ ਨਾਮ ਲੈਣ ਨੂੰ ਦਿੱਤਾ ਜਾਵੇ ਟਾਈਮ। ਉਹ ਕਹਿੰਦਾ ਜੇ ਫਿਰ ਤਾਂ 3 ਦਿਨ ਲੈ ਲੈ ਭਾਈ, ਜੇ ਰੱਬ ਨੂੰ ਯਾਦ ਕਰਦੀ ਆ ਕਰ ਲੈ। ਵੀ ਰਾਜਾ ਕਹਿੰਦਾ ਭਾਈ ਇਹਨੂੰ ਐਂ ਕਰਕੇ ਬੁੜੀਆਂ ਵਾਲੀ ਜੇਲ੍ਹ 'ਚ ਰੱਖ ਲਓ, ਵੀ 2 ਦਿਨ ਇਹ ਭਈ ਰੱਬ ਦਾ ਨਾਮ ਲਊ, ਇਹਨੂੰ ਹਟਾਉਣਾ ਨਹੀਂ ਕਿਸੇ ਨੇ।
ਸਹੀ ਆ।
ਕਹਿੰਦਾ ਚੰਗਾ। ਉਹ ਭਾਈ ਕੋਠੀ 'ਚ ਅੱਡ ਰੱਖ ਲਈ। ਜਦੋਂ ਦਿਨ ਛਿਪ ਗਿਆ, ਉਹ ਤਾਂ ਲੱਗ ਗਈ ਰੋਣ, ਉੱਚੀ ਉੱਚੀ ਬੈਣ ਪਾਉਣ ਲੱਗ ਗਈ। ਉਹ ਭਾਈ ਰਾਜਾ ਕਹਿੰਦਾ ਰਾਣੀ ਨੂੰ, ਕਹਿੰਦਾ ਵੀ ਜਿਹੜੀ ਆਪਣੀ ਉਹ ਫਾਂਦੀ ਰੱਖੀ ਹੋਈ ਹੈ, ਉਹਨੂੰ ਸਜ਼ਾ ਹੈ ਮੌਤ, ਵੀ ਉਹ ਬੈਣ ਕਿਉਂ ਪਾਉਂਦੀ ਹੈ? ਕਹਿੰਦੀ ਜੀ ਹੁਣ ਮੈਨੂੰ ਕੀ ਪਤਾ। ਉਹ ਕਹਿੰਦੇ ਵੀ ਐਂ ਕਰੋ, ਗੋਲੀਆਂ ਪਾਉਂਦੇ ਉਹਨੂੰ ਤੋਰੋ, ਪਤਾ ਕਰੋ ਵੀ ਬੈਣ ਕਿਉਂ ਪਾਉਂਦੀ ਹੈ। ਜਦੋਂ ਗਏ ਭਾਈ, ਉਹ 15-16 ਗੋਲੀਆਂ ਵਗ ਗਈਆਂ। ਕਹਿੰਦੀ ਕੁੜੇ ਬੈਣ ਕਿਉਂ ਪਾਉਣੀ ਹੈ? ਕਹਿੰਦੀ ਮੈਂ ਤਾਂ ਅੱਜ ਪਾਉਣੀ ਆ, ਸੋਨੂੰ ਵੀ ਪਾਉਣੇ ਪੈਣਗੇ। ਅੱਛਾ। ਕਹਿੰਦੀ ਸਾਨੂੰ ਕਿਉਂ ਪਾਉਣੇ ਪੈਣਗੇ? ਕਹਿੰਦੀ ਮੈਂ ਬੈਣ ਪਾਉਣੀ ਆ ਮੇਰੇ ਘਰ ਵਾਲੇ ਦੇ, ਜੇ ਉਹ ਮੈਨੂੰ ਵਿਆਹਿਆ ਤਾਂ ਮੇਰੇ ਲਲਾਇਕ ਪੁੱਤ ਜੰਮਿਆ, ਤਾਂ ਅੱਜ ਮੈਂ ਸੂਲੀ ਚੜ੍ਹਦੀ ਆਂ। ਜੇ ਮੈਨੂੰ ਵਿਆਹਿਆ ਹੀ ਨਾ ਹੁੰਦਾ, ਫੇਰ ਮੈਂ ਸੂਲੀ ਕਿਉਂ ਚੜ੍ਹਦੀ? ਕਹਿੰਦੀ ਮੈਂ ਕੱਲੀ ਨਹੀਂ ਰੋਂਦੀ, ਰੋਣਾ ਸੋਨੂੰ ਵੀ ਪਊ। ਉਹਨਾਂ ਨੇ ਆਖਿਆ ਵੀ ਗੱਲ ਤਾਂ ਇਹ ਠੀਕ ਹੈ ਇਹਦੀ। ਉਹਨਾਂ ਨੇ ਵੀ ਜਾ ਕੇ ਰਾਣੀ ਨੂੰ ਕਿਹਾ ਵੀ ਰਾਣੀ, ਐਂ ਕਰਕੇ ਆ ਗੱਲ ਹੈ, ਇਹ ਤਾਂ ਕੱਲ੍ਹ ਨੂੰ ਤੇਰੇ ਤੇ ਵੀ ਆਊ, ਇਹ ਤਾਂ ਸੂਲੀ ਤਾਂ ਹਰੇਕ ਨੂੰ ਚੜ੍ਹਨਾ ਪਿਆ ਕਰੂ। ਉਹ ਕਹਿੰਦੀ ਫਿਰ ਹੁਣ? ਕਹਿੰਦੀ ਵੀ ਆਪਾਂ ਪਰਚਾ ਲਿਖ ਦਿੰਦੇ ਹਾਂ ਰਾਜੇ ਨੂੰ।
ਵੀ ਇਹਦੀ ਗੱਲ ਦੀ ਜਾਂਚ ਹੋਣੀ ਚਾਹੀਦੀ ਆ। ਉਹਨਾਂ ਨੇ ਵੀ ਰਾਜੇ ਕੋਲੇ ਪਰਚਾ ਲਿਖਤਾ। ਹੁਣ ਰਾਜੇ ਨੂੰ ਕਿਹੜੀ ਸੂਲੀ, ਰਾਜੇ ਨੂੰ ਸੰਸਾ ਹੋ ਗਿਆ ਵੀ ਇਹ ਹੁਣ ਇਹਦਾ ਮਤਲਬ ਹੱਲ ਮੈਂ ਕਿਵੇਂ ਕਰੂੰ? ਰਾਜਾ ਕਹਿੰਦਾ ਵੀ ਐਂ ਕਰ, ਪੀਪਾ ਵਜਾ ਦਿਓ ਭਾਈ, ਪਿੰਡ ਦੇ ਵਿੱਚੋਂ ਕੋਈ ਬੰਦੇ ਨੂੰ ਪੁੱਛੋ ਵੀ ਇਹਦਾ ਕੋਈ ਹੱਲ ਕਰ ਸਕਦੇ ਗੱਲ ਦਾ। ਉਹ ਕਹਿੰਦੇ ਵੀ ਪੁੱਛ ਲਿਆ ਹਰੇਕ ਨੂੰ, ਕਹਿੰਦੇ ਵੀ ਨਾ। ਉਹ ਭਾਈ ਹੌਲੀ ਹੌਲੀ ਜਿਹੜਾ ਬੁੜੀ ਦਾ ਮੁੰਡਾ ਤੀ, ਜਿਹਨੇ ਨੱਕ ਵੱਢਿਆ ਤੀ, ਉਹ ਆ ਗਿਆ ਕਚਹਿਰੀ 'ਚ।
ਅੱਛਾ।
ਕਹਿੰਦਾ ਜੀ ਮੇਰੇ ਕਰਨ ਦੀ ਗੱਲ ਮੈਨੂੰ ਦੱਸ ਦਿਓ। ਕਹਿੰਦਾ ਫਿਰ ਤੂੰ ਭਾਈ ਐਂ ਕਰਕੇ ਤੇਰੀ ਮਾਂ ਦਾ ਸਵਾਲ ਹੈ, ਇਹਦਾ ਹੱਲ ਕੱਢ ਸਕਦਾ ਹੈ? ਕਹਿੰਦਾ ਕੱਢ ਤਾਂ ਦੂੰ ਜੀ, ਮੈਨੂੰ ਟਾਈਮ ਚਾਹੀਦਾ।
ਅੱਛਾ।
ਉਹ ਕਹਿੰਦਾ ਬੋਲ ਕਿੰਨਾ ਟਾਈਮ ਲੈਣਾ ਹੈ? ਕਹਿੰਦਾ ਜੀ ਮੈਨੂੰ 2.25 ਦਿਨ ਦੇ ਦਿਓ।
ਅੱਛਾ।
ਉਹ ਕਹਿੰਦਾ ਵੀ ਢਾਈ ਲੈ ਲੈ, ਤਿੰਨ ਲੈ ਲੈ, 2.25 ਦਾ ਕਿਉਂ ਤੇਰਾ? ਕਹਿੰਦਾ ਜੀ 2.25 ਦਿਨ ਹੀ ਚਾਹੀਦੇ ਨੇ।
ਅੱਛਾ।
ਕਹਿੰਦਾ ਜਦ ਮੈਂ ਕਹੂੰਗਾ ਉਦੋਂ ਉਹਨੂੰ ਫਾਂਸੀ ਦੇਣੀ ਹੈ, ਮੈਂ 2 ਦਿਨਾਂ 'ਚ ਮੈਂ ਫੈਸਲਾ ਕਰੂੰ। ਕਹਿੰਦਾ ਚੰਗਾ। ਉਹ ਕਹਿੰਦਾ ਇੱਕ ਐਂ ਕਰੋ ਜੀ, ਜਿਹੜਾ ਕੈਦੀ ਆ ਸਮਝ ਲੈ ਬੁੜੀ, ਜਿਹਨੂੰ ਤੁਸੀਂ ਸਜ਼ਾ ਦੇਣੀ ਹੈ, ਉਹ 2 ਦਿਨ ਮੇਰੇ ਕੋਲੇ ਰਹਿਣੀ ਚਾਹੀਦੀ ਹੈ। ਕਹਿੰਦਾ ਵੀ ਚੰਗਾ। ਉਹਨਾਂ ਨੂੰ ਮਾਂ ਪੁੱਤਾਂ ਨੂੰ ਦੋਨਾਂ ਨੂੰ ਕਮਰੇ 'ਚ ਵਾੜਤਾ। ਕਹਿੰਦਾ ਮਾਂ ਹੁਣ ਦੱਸ ਬਚਾਵਾਂ ਕਿ ਮਰਵਾਵਾਂ? ਕਹਿੰਦੀ ਹੁਣ ਤੂੰ ਤਾਂ ਮੈਨੂੰ ਕਿਹਾ ਤੀ, ਮੈਂ ਤਾਂ ਉਵੇਂ ਹੀ ਕਰਿਆ, ਮੈਂ ਮਰਨਾ ਨਹੀਂ ਹੈਗਾ, ਮੈਂ ਜਿਉਣਾ ਹੈ। ਉਹ ਕਹਿੰਦਾ ਜੇ ਜਿਉਣਾ ਫਿਰ ਤੈਨੂੰ ਮੈਂ ਦੱਸਦਾ ਗੱਲ। ਕਹਿੰਦਾ ਤੂੰ ਜਦੋਂ ਰਾਜਾ ਕਚਹਿਰੀ ਦੇ ਵਿੱਚ ਮੈਨੂੰ ਪੁੱਛੂਗਾ ਨਾ, ਮੈਨੂੰ ਪੁੱਛੂ ਹੁਣ ਉਹ ਵੀ ਭਾਈ ਇਹਦਾ ਹੱਲ ਕੱਢਿਆ? ਕਹਿੰਦਾ ਮੈਂ ਦੱਸੂਗਾ ਵੀ ਹਾਂ ਕੱਢਤਾ। ਤੇ ਤੂੰ ਆਖੀਂ ਵੀ ਭਾਈ ਤਾਂ ਦੱਸਣਾ ਹੈ, ਪਹਿਲਾਂ ਰਾਜੇ ਤੋਂ ਪਰਚੇ ਤੇ ਲਿਖ ਕੇ ਲੈ ਲੈ। ਕਹਿੰਦਾ ਰਾਜਾ ਲਿਖ ਕੇ ਦੇਊਗਾ, ਮੈਂ ਪਰਚੇ ਦੇ ਉੱਤੇ ਲਿਖਾ ਲੂੰ ਰਾਜੇ ਤੋਂ ਵੀ ਜਿੰਨੇ ਵੀ ਤੇਰੇ ਕੈਦੀ ਨੇ ਸਾਰੇ ਬਰੀ ਕੀਤੇ ਜਾਣ। ਕਹਿੰਦਾ ਵੀ ਠੀਕ ਹੈ। ਕਹਿੰਦਾ ਮਾਂ ਨਾ ਤੇਰਾ ਖਹਿੜਾ ਛੁੱਟ ਜੂ, ਨਾਲੇ ਜਿਹੜੇ ਵਿਚਾਰੇ ਹੋਰ ਨੇ ਉਹਨਾਂ ਦਾ ਛੁੱਟ ਜੂ। ਕਹਿੰਦੀ ਚੰਗਾ। ਵੀ ਬੈਠੇ ਰਹੇ ਉਹ, ਤੇ ਦੂਜਾ ਦਿਨ ਹੋ ਗਿਆ। ਉਹ ਕਹਿੰਦਾ ਲੈ ਭਾਈ ਤੇਰਾ 3.25 ਘੰਟੇ ਰਹਿ ਗਿਆ ਟਾਈਮ, ਵੀ ਕੋਈ ਕਰਿਆ ਗੱਲ ਦਾ ਹੱਲ ਇਹਦਾ? ਕਹਿੰਦਾ ਹਾਂਜੀ ਕਰਤਾ।
ਠੀਕ ਹੈ।
ਕਹਿੰਦਾ ਫਿਰ ਦੱਸ। ਕਹਿੰਦਾ ਨਾ ਜੀ, ਕਚਹਿਰੀ 'ਚ ਦੱਸੂ। ਕਚਹਿਰੀ ਲਵਾ ਰਾਜੇ ਨੇ ਲਾ ਲਈ, ਬੈਠੇ ਸਾਰੇ ਸਭਾ ਦੇ ਕਚਹਿਰੀ 'ਚ। ਉਹ ਕਹਿੰਦੇ ਵੀ ਲਿਆਓ ਨਾ ਬੁੜੀ ਨੂੰ ਨਾ ਮੁੰਡੇ ਨੂੰ, ਵੀ ਹੁਣ ਰਾਣੀਆਂ ਸੰਕਪੱਟੀ ਲਈ ਪਈਆਂ ਨੇ। ਉਹ ਕਹਿੰਦੇ ਵੀ ਕੱਲ੍ਹ ਨੂੰ ਸਾਡੇ ਨਾਲ ਵੀ ਹੋ ਸਕਦੀ ਹੈ ਇਹ। ਉਹ ਕਹਿੰਦਾ ਵੀ ਦੇਖ ਲਾ, ਕਹਿੰਦਾ ਵੀ ਸੱਦ ਲਓ ਸਾਰਿਆਂ ਨੂੰ। ਸੱਦ ਲਏ। ਕਹਿੰਦਾ ਲੈ ਵੀ ਐਂ ਕਰ ਰਾਜਨਾ, ਇਹਦਾ ਗੱਲ ਦਾ ਹੱਲ ਤਾਂ ਮੈਂ ਦੱਸ ਦੂੰ, ਪਰ ਕਹਿੰਦਾ ਮੈਨੂੰ ਪਹਿਲਾਂ ਲਿਖ ਕੇ ਦੇ ਪਰਚੇ ਤੇ। ਕਹਿੰਦਾ ਕਿਵੇਂ? ਕਹਿੰਦਾ ਵੀ ਜਿੰਨੇ ਤੇਰੀ ਕੈਦ 'ਚ ਨੇ ਸਾਰੇ ਸੁੱਟਣੇ ਪੈਣਗੇ।
ਅੱਛਾ।
ਉਹ ਕਹਿੰਦਾ ਵੀ ਮੈਂ ਉਹਨਾਂ ਨੂੰ ਤਾਂ ਛੱਡ ਸਕਦਾ, ਕਹਿੰਦਾ ਜਿਹਨੂੰ ਸੂਲੀ ਦਾ ਟਾਈਮ ਹੋਇਆ ਪਿਆ ਉਹਨੂੰ ਮੈਂ ਕਿਵੇਂ ਛੱਡੂੰ? ਕਹਿੰਦਾ ਨਾ ਜੀ, ਕੇਰਾਂ ਲਿਖ ਦਿਓ। ਉਹ ਕਹਿੰਦਾ ਮੈਂ ਲਿਖ ਕੇ ਤਾਂ ਦੇ ਦਿੰਦਾ। ਉਹਨੇ ਲਿਖ ਕੇ ਦੇਤਾ ਉਹਨੂੰ ਵੀ ਭਾਈ ਮੈਂ ਹਾਂ ਛੱਡੂੰਗਾ। ਉਹ ਕਹਿੰਦਾ ਮਾਂ ਲੈ ਹੁਣ ਮੈਂ ਤੈਨੂੰ ਛਡਾਉਣਾ ਹੈ, ਪਰ ਤੂੰ ਆਪ ਜਿਹੜੀ ਗਿੱਚੀ ਪਿੱਛੇ ਮੱਤ ਨਾ ਵਰਤ ਲਈਂ। ਜਦੋਂ ਮੈਂ ਤੈਨੂੰ ਕਹਿ ਤਾ ਵੀ ਜਾ, ਤੂੰ ਤੁਰ ਪਈ।
ਅੱਛਾ।
ਕਹਿੰਦੀ ਚੰਗਾ। ਉਹ ਭਾਈ ਉਹ ਕਹਿੰਦਾ ਵੀ ਐਂ ਆ ਰਾਜਨ, ਜਿਹੜੀ ਇਹ ਮੇਰੀ ਮਾਂ ਕਹਿੰਦਾ ਬੈਣ ਪਾਉਂਦੀ ਤੀ, ਇਹਦੀ ਹੁਣ ਗੱਲ ਤੁਹਾਨੂੰ ਮੈਂ ਦੱਸਦਾ ਵੀ ਇਹ ਕਿਉਂ ਪਾਉਂਦੀ ਤੀ, ਇਹ ਗੱਲ ਦਾ ਕੀ ਹੱਲ ਬਣਦਾ ਹੈ? ਕਹਿੰਦਾ ਹਾਂ। ਕਹਿੰਦਾ ਮੇਰਾ ਪਿਓ ਖਾਂਦਾ ਤੀ ਨਸ਼ਾ। ਜੇ ਕਹਿੰਦਾ ਮੈਂ ਚੋਰੀ ਕਰਨ ਲੱਗਿਆ, ਮੇਰੀ ਮਾਂ ਨੇ ਮੈਨੂੰ ਘੂਰਿਆ ਨਹੀਂ, ਤਾਂ ਕਹਿੰਦਾ ਉਹੀ ਚੋਰੀ ਮੈਨੂੰ ਗਾਹਾਂ ਚੱਲ ਪਈ। ਮੈਂ ਘਰੇ ਲੱਗ ਗਿਆ ਕਰਨ, ਘਰੇ ਮੈਂ ਨਸ਼ੇ ਲੱਗ ਗਿਆ ਖਾਣ। ਘਰੇ ਕਿਉਂ ਨਸ਼ਾ ਹੈਗਾ ਤੀ, ਮੇਰਾ ਪਿਓ ਨਸ਼ਾ ਖਾਂਦਾ ਤੀ, ਚੋਰੀਓਂ ਚੱਕ ਕੇ ਮੈਂ ਲੱਗ ਗਿਆ ਖਾਣ। ਕਹਿੰਦਾ ਮੈਂ ਅਮਲੀ ਬਣ ਗਿਆ, ਅਮਲੀ ਦੇ ਨਾਲ ਨਾਲ ਹੀ ਮੈਂ ਚੋਰ ਬਣ ਗਿਆ।
ਹਾਂ, ਠੀਕ ਹੈ।
ਦੁਨੀਆ ਦੇ ਉੱਤੇ ਕਹਿੰਦਾ ਦੋ ਡਰ ਨੇ, ਇੱਕ ਤਾਂ ਯਾਰੀ, ਇੱਕ ਚੋਰੀ, ਇਹ ਦੋਨੇ ਮਾੜੀਆਂ ਨੇ। ਕਹਿੰਦਾ ਮੈਥੋਂ ਦੋਨੇ ਹੋ ਗਈਆਂ। ਕਹਿੰਦਾ ਕਿਵੇਂ? ਕਹਿੰਦਾ ਯਾਰੀ ਤਾਂ ਮੈਥੋਂ ਐਂ ਹੋ ਗਈ, ਜੇ ਕਹਿੰਦਾ ਮੇਰੀ ਮਾਂ ਨੇ ਗਾਹਾਂ ਮੇਰੇ ਪਿਓ ਨਾਲ ਵਿਆਹ ਕਰਾਇਆ ਤਾਂ ਕਹਿੰਦਾ ਮੈਂ ਜੰਮਿਆ। ਪਹਿਲੀ ਤਾਂ ਇਹ ਮਾੜੀ ਹੋ ਗਈ ਕਹਿੰਦਾ ਮੇਰੀ ਮਾਂ ਤੋਂ, ਇਹਨੇ ਕਿਉਂ ਯਾਰੀ ਲਾਈ? ਕਹਿੰਦਾ ਇਹ ਵੀ ਠੀਕ ਹੈ। ਦੂਜਾ ਕਹਿੰਦਾ ਚੋਰੀ ਮਾੜੀ ਹੈ। ਕਹਿੰਦਾ ਹਾਂ। ਕਹਿੰਦਾ ਜੇ ਮੇਰੀ ਮਾਂ ਮੈਨੂੰ ਪਹਿਲਾਂ ਤੋਂ ਘੂਰਦੀ ਰਹਿੰਦੀ ਤਾਂ ਮੈਂ ਚੋਰੀ ਨਹੀਂ ਤੀ ਕਰਦਾ, ਉਹ ਵੀ ਮੈਥੋਂ ਹੋ ਗਈ ਕਹਿੰਦਾ ਚੋਰੀ। ਸਭ ਤੋਂ ਮਾੜਾ ਤਾਂ ਕਹਿੰਦਾ ਮੈਂ ਐ ਜਿਹਨੇ ਚੋਰੀ ਕਰੀ। ਦੂਜੀ ਗੱਲ ਤੇ ਮਾੜੀ ਉਹ ਹੈ ਮੇਰੀ ਮਾਂ ਜਿਹਨੇ ਵਿਆਹ ਕਰਾਇਆ। ਉਹ ਭਈ ਸਾਰੀਆਂ ਜਿਹੜੀਆਂ ਖੜੀਆਂ ਤੀ ਲਵੇ ਵਾਲੀਆਂ ਬੁੜੀਆਂ ਠੇਰੀਆਂ ਹੋਰ, ਉਹ ਕਹਿੰਦੀ ਭਾਈ ਵਿਆਹ ਤਾਂ ਫਿਰ ਸਾਰਿਆਂ ਨੇ ਹੀ ਕਰਾਇਆ। ਕਹਿੰਦਾ ਫਿਰ ਗਲਤ ਤਾਂ ਸਾਰਿਆਂ ਤੋਂ ਹੀ ਹੋਇਆ ਨਾ, ਇਕੱਲੀ ਮੇਰੀ ਮਾਂ ਤੋਂ ਨਹੀਂ ਹੋਈ। ਤੁਸੀਂ ਮੇਰੀ ਮਾਂ ਨੂੰ ਤਾਂ ਕਹਿੰਦਾ ਸੂਲੀ ਚੜ੍ਹਾਈ ਜਾਂਦੇ ਹੋ, ਫਿਰ ਸਾਰਿਆਂ ਨੂੰ ਚੜ੍ਹਾਓ, ਗਲਤੀ ਤਾਂ ਸਾਰਿਆਂ ਤੋਂ ਹੋਈ ਹੈ। ਉਹ ਕਹਿੰਦੇ ਵੀ, ਉਹ ਰਾਜਾ ਕਹਿੰਦਾ ਵੀ ਲੈ ਅੱਜ ਤੋਂ ਬਾਅਦ ਕਿਸੇ ਬੁੜੀ ਨੂੰ ਸੂਲੀ ਨਹੀਂ ਚੜ੍ਹਾਇਆ ਜਾਊ।
ਅੱਛਾ ਜੀ।
ਉਹ ਕਹਿੰਦਾ ਵੀ ਠੀਕ ਹੈ। ਉਹ ਕਹਿੰਦਾ ਮਾਂ ਜਾ ਵਗ ਜਾ। ਕਹਿੰਦੀ ਐਂ ਕਿਵੇਂ ਵਗ ਜਾ?
ਅੱਛਾ।
ਕਹਿੰਦਾ ਮੈਂ ਤੈਨੂੰ ਕੀ ਕਿਹਾ ਤੀ ਵੀ ਜਦੋਂ ਮੈਂ ਤੈਨੂੰ ਕਹਿਤਾ ਵਗ ਜਾ, ਤੂੰ ਵਗ ਜੀਂ। ਕਹਿੰਦੀ ਪਹਿਲਾਂ ਮੈਂ ਰਾਜੇ ਨੂੰ ਵੀ ਪੁੱਛੂੰ। ਕਹਿੰਦਾ ਲੈ ਪੁੱਛ ਲੈ, ਇਹ ਤੋਂ ਬਾਅਦ ਮੈਂ ਨਹੀਂ ਤੇਰਾ ਜ਼ਿੰਮੇਵਾਰ ਆ। ਮੈਂ ਤੈਨੂੰ ਕੇਰਾਂ ਮੈਂ ਆਪਣਾ ਫਰਜ਼ ਨਿਭਾਉਣਾ ਤੀ ਨਿਭਾਤਾ ਤੈਨੂੰ ਮਾਂ ਪੁੱਤ ਵਾਲਾ। ਉਹ ਕਹਿੰਦੀ ਰਾਜਾ ਨਾਲ, ਕਹਿੰਦਾ ਹਾਂ। ਕਹਿੰਦੀ ਜਦੋਂ ਮੇਰਾ ਨੱਕ ਵੱਢਿਆ ਤੇ ਇਹਦੇ ਹੱਥਕੜੀ ਕਿਉਂ ਖੋਲ੍ਹੀ? ਰਾਜਨ ਕਹਿੰਦਾ, ਉਹਨੇ ਆਖਿਆ ਵੀ ਲੈ ਤਾਂ ਫੇਰ ਉਡਾਊ ਮੈਨੂੰ, ਮੈਂ ਤਾਂ ਬਚਾਈ ਐ, ਮੈਨੂੰ ਉਡਾਊ ਹੁਣ। ਤੇ ਉਹ ਕਹਿੰਦਾ ਵੀ ਮੈਂ ਤਾਂ ਹੁਣ ਇਹਦੇ ਤੇਰੇ ਮੁੰਡੇ ਨੇ ਮੰਗ ਮੰਗੀ ਤੀ ਵੀ ਮੇਰੇ ਹੱਥਕੜੀ ਨਾ ਲੱਗੀ ਹੋਵੇ ਜਦੋਂ ਮੈਂ ਮੇਰੀ ਮਾਂ ਨੂੰ ਮਿਲੂੰ। ਕਹਿੰਦੀ ਜੇ ਹੱਥਕੜੀ ਲੱਗੀ ਹੁੰਦੀ ਇਹਦੇ, ਇਹ ਮੇਰਾ ਨੱਕ ਨਹੀਂ ਤੀ ਵੱਢ ਸਕਦਾ।
ਜੇ ਇਹਨੇ ਮੇਰੇ ਹੱਥਕੜੀ ਤੁਸੀਂ ਖੋਲ੍ਹੀ ਤਾਂ ਇਹਨੂੰ ਆਜ਼ਾਦੀ ਦਿੱਤੀ, ਆਜ਼ਾਦੀ ਆਈ। ਤੇ ਉਹਨੇ ਫਿਰ ਰਾਜੇ ਨੇ ਆਰਡਰ ਦਿੱਤਾ, ਕਹਿੰਦਾ ਵੀ ਇਹਦੇ ਦੁਬਾਰੇ ਹੱਥਕੜੀ ਲਾਓ।
ਅੱਛਾ।
ਮੁੰਡੇ ਦੇ। ਮੈਂ ਕਿਹਾ ਵੀ ਛੇੜਤਾ ਸਿਆਪਾ, ਪਤਾ ਹੀ ਬਚਾਈ ਹੈ। ਉਹ ਕਹਿੰਦਾ, ਰਾਜਨ, ਹੱਥਕੜੀ ਤਾਂ ਲਾ ਲਓ ਮੇਰੇ, ਪਰ ਮੈਂ ਗੱਲ ਇੱਕ ਕਰਦਾ। ਕਹਿੰਦਾ, ਹਾਂ। ਕਹਿੰਦਾ, ਤੂੰ ਵੀ ਰਾਜਨੀਤੀ ਕਰਦਾ ਹੈ, ਐਡਾ ਵੱਡਾ ਰਾਜਾ ਕਹਾਉਣਾ, ਪਰ ਕਹਿੰਦਾ ਜਿਹੜਾ ਕੇਰਾਂ ਬਰੀ ਕੀਤਾ ਜਾਵੇ ਤਾਂ ਦੁਬਾਰੇ ਹੱਥਕੜੀ ਨਹੀਂ ਲੱਗਦੀ ਹੁੰਦੀ। ਤੈਂ ਬਰੀ ਕੀਤਾ ਮੈਨੂੰ ਆਪਦੇ, ਮੈਂ ਤਾਂ ਤੈਨੂੰ ਕਿਹਾ ਨਹੀਂ। ਮੈਂ ਤਾਂ ਆਪਦੀ ਮਾਂ ਦੇ ਨੱਕ ਤੇ ਦੰਦੀ ਵੱਢੀ, ਤੈਨੂੰ ਤਾਂ ਕੁਝ ਕਿਹਾ ਨਹੀਂ ਮੈਂ। ਤੈਂ ਬਰੀ ਕਰਿਆ ਮੈਨੂੰ, ਦੁਬਾਰੇ ਤੂੰ ਹੱਥਕੜੀ ਮੇਰੇ ਨਹੀਂ ਲਾ ਸਕਦਾ। ਉੱਥੇ ਖੜਾ ਸੀ ਵਜ਼ੀਰ ਦਾ ਮੁੰਡਾ। ਵਜ਼ੀਰ ਦਾ ਮੁੰਡਾ ਕਹਿੰਦਾ, ਹਾਂ ਜੀ, ਆਪਾਂ ਦੁਬਾਰੇ ਨਹੀਂ। ਕਹਿੰਦਾ, ਬਾਕੀ ਤੂੰ ਤਾਂ ਸਾਰੇ ਕੈਦੀ ਛੱਡ ਚੁੱਕੇ। ਉਹ ਕਹਿੰਦਾ ਵੀ ਗੱਲ ਸੁਣ ਲੈ ਮੇਰੀ। ਕਹਿੰਦਾ, ਹਾਂ। ਕਹਿੰਦਾ, ਪਹਿਲੀ ਗੱਲ ਤਾਂ ਅੱਜ ਤੱਕ ਰਾਜਾ ਕੋਈ ਕੰਨਾਂ ਦਾ ਕੱਚਾ ਹੁੰਦਾ, ਪੱਕਾ ਕੋਈ ਨਹੀਂ ਹੁੰਦਾ। ਜੇ ਕਹਿੰਦਾ ਮੈਂ ਆਹ ਗੱਲ ਦਾ ਨਾ ਹੀ ਪਤਾ ਲੈਣਾ ਹੁੰਦਾ, ਕੀ ਲੋੜ ਤੀ ਮੈਨੂੰ ਕੈਦੀ ਛੱਡਣ ਦੀ, ਕੀ ਲੋੜ ਤੀ ਇਹਦੀ ਮਾਂ ਨੂੰ ਬਰੀ ਕਰਨ ਦੀ? ਰਾਣੀਆਂ ਤਾਂ ਕਹਿੰਦਾ ਹੁਣ ਵੀ ਉਸੇ ਵਹਿਮਾਂ 'ਚ ਨੇ। ਕਹਿੰਦਾ ਐਂ ਕਰ, ਤੈਨੂੰ ਮੈਂ ਜਮਾਂ ਕੁਛ ਨਹੀਂ ਕਹਿੰਦਾ, ਰਾਣੀਆਂ ਨੂੰ ਵਹਿਮ 'ਚੋਂ ਕੱਢ। ਉਹ ਕਹਿੰਦਾ ਵੀ ਠੀਕ ਹੈ, ਮੈਂ ਕੱਢ ਦੂੰ। ਕਹਿੰਦਾ ਜੀ ਐਂ ਕਰੋ, ਮੈਨੂੰ 2 ਦਿਨ ਇੱਕ ਰਾਣੀ ਕੋਲ ਇੱਕ ਦਿਨ ਰਿਹਾ ਕਰੂੰ ਮੈਂ, ਇੱਕ ਬਾਂਦੀ ਹੋਵੇ, ਇੱਕ ਤੇਰੀ ਰਾਣੀ ਹੋਵੇ, ਉੱਥੇ ਹੋਰ ਬੰਦਾ ਨਾ ਹੋਵੇ ਕੋਈ।
ਅੱਛਾ।
ਕਹਿੰਦਾ ਵੀ ਸੱਤ ਵਚਨ। ਉਹਦੇ ਰਾਜੇ ਦੇ ਤੇ ਰਾਣੀਆਂ ਅੱਠ। ਤੇ ਉਹ ਜਦੋਂ ਰਾਣੀ ਕੋਲੇ ਗਿਆ, ਵੱਡੀ ਕੋਲੇ, ਤੇ ਉਹ ਕਹਿੰਦਾ, ਰਾਣੀ? ਕਹਿੰਦੇ, ਹਾਂ। ਕਹਿੰਦਾ, ਜਦੋਂ ਮੌਤ ਸਿਰ ਤੇ ਖੜੀ ਹੋਵੇ ਨਾ, ਉਦੋਂ ਬਾਹਲਾ ਕੋਈ ਝੂਠ ਥਪਾਣ ਬੋਲਣਾ ਪੈਂਦਾ। ਕਹਿੰਦਾ ਤੂੰ ਵਹਿਮ ਨਾ ਕਰ, ਇਹ ਨਲਾਇਕ ਹਰੇਕ ਦੇ ਨਹੀਂ ਜੰਮਦਾ। ਤੂੰ ਕਰਦੇ ਵਹਿਮ, ਤੈਨੂੰ ਇਹ ਵਹਿਮ ਹੈ ਵੀ ਮੇਰੇ ਵੀ ਨਲਾਇਕ ਨਾ ਹੋ ਜੇ। ਇਹ ਨਲਾਇਕ ਹਰੇਕ ਦੇ ਨਹੀਂ ਜੰਮਦਾ, ਨਲਾਇਕ ਬਣਦਾ ਹੁੰਦਾ, ਬਣਿਆ ਨਹੀਂ ਹੁੰਦਾ ਹੁੰਦਾ। ਕਹਿੰਦੇ ਕਿਉਂ? ਕਹਿੰਦਾ ਜਦੋਂ ਜੇ ਤੇਰੇ ਮੁੰਡਾ ਹੋ ਗਿਆ, ਜੇ ਤੂੰ ਉਹਨੂੰ ਚੋਰੀਆਂ ਕਰਨ ਲਾਵੇਂਗੀ, ਫਿਰ ਉਹ ਚੋਰੀ ਬਣ ਜੂ। ਜਿਹੇ ਜਿਹੇ ਕਿੱਤੇ ਤੇ ਲਾਵੇਂਗੀ, ਉਹੋ ਜਿਹੀ ਬਣ ਜੂ ਉਹ। ਕਹਿੰਦਾ ਮੈਂ ਤਾਂ ਆਪਦੀ ਮਾਂ ਦੀ ਜਾਨ ਬਚਾਈ ਤੀ, ਜੇ ਮੈਂ ਉੱਥੇ ਝੂਠ ਨਾ ਬੋਲਦਾ ਤਾਂ ਮੇਰੀ ਮਾਂ ਦੀ ਜਾਨ ਨਹੀਂ ਤੀ ਬਚਦੀ, ਉਹਨੂੰ ਸੂਲੀ ਚੜ੍ਹਨਾ ਪੈਂਦਾ। ਉਹਨੇ ਮੈਨੂੰ ਜਨਮ ਦਿੱਤਾ, ਮੈਂ ਉਹਦਾ ਜਨਮ ਵਾਲਾ ਫਰਜ਼ ਨਿਭਾਇਆ। ਕਹਿੰਦੀ ਫਿਰ ਤੂੰ ਉਹਦਾ ਨੱਕ ਕਿਉਂ ਕੱਟਿਆ? ਕਹਿੰਦਾ ਨੱਕ ਉਹਦਾ ਤਾਂ ਕੱਟਣਾ ਪੈ ਗਿਆ ਮੈਨੂੰ ਕਿ ਉਹਨੇ ਮੈਨੂੰ ਪੁੱਠੀ ਚਾੜ ਤੇ ਲਾਇਆ। ਮੈਂ ਦੋਨੇ ਫਰਜ਼ ਨਿਭਾਏ ਨੇ। ਕਹਿੰਦਾ ਨਾ ਤਾਂ ਜਨਮ ਵਾਲਾ ਨਿਭਾਇਆ, ਨਾਲੇ ਮੈਂ ਕਹਿੰਦਾ ਉਹਨੂੰ ਡੰਡ ਵਾਲਾ ਨਿਭਾਇਆ। ਵੀ ਜੇ ਉਹਨੇ ਮੈਨੂੰ ਚੋਰੀ ਕਰਨ ਲਾਇਆ, ਛੋਟੇ ਹੁੰਦੇ ਨੂੰ ਘੂਰਿਆ ਨਹੀਂ, ਤਾਂ ਕਹਿੰਦਾ ਮੈਂ ਸੂਲੀ ਚੜ੍ਹਦਾ ਤੀ। ਉਹਨੂੰ ਮੈਂ ਨਿਸ਼ਾਨੀ ਦਿੱਤੀ ਹੈ ਗਾਹਾਂ ਵਾਸਤੇ ਵੀ ਹੋਰ ਮਾਂ ਕੋਈ ਆਪਦੇ ਜਵਾਕ ਨੂੰ ਚੋਰ ਨਹੀਂ ਬਣਾਊ। ਤੇ ਉਹ ਕਹਿੰਦੀ ਠੀਕ ਹੈ, ਮੇਰਾ ਤਾਂ ਵਹਿਮ ਚੱਕਿਆ ਗਿਆ, ਮੈਂ ਮੰਨ ਲਈ ਤੇਰੀ ਗੱਲ। ਕਹਿੰਦੀ ਜਿਹੜੀ ਸਾਰਿਆਂ ਤੋਂ ਛੋਟੀ ਰਾਣੀ ਹੈ, ਉਹ ਕਹਿੰਦੀ ਅੱਠ ਪਹਿਰਾਂ ਚ ਕੇਰਾਂ ਹੂੰ ਕਹਿੰਦੀ ਹੁੰਦੀ ਹੈ।
ਅੱਛਾ ਜੀ।
ਉਹਨੂੰ ਕਿਵੇਂ ਮਨਾਵੇਂਗਾ?
ਹਾਂ।
ਕਹਿੰਦਾ ਕੋਈ ਗੱਲ ਨਹੀਂ, ਉਹਨੂੰ ਵੀ ਮਨਾਊਂ ਮੈਂ।
ਠੀਕ ਹੈ।
ਕਹਿੰਦੀ ਜੇ ਨਾ ਮਨਾਇਆ ਤੈਨੂੰ ਰਾਜਾ ਸੂਲੀ ਚੜਾਊ।
ਕਹਿੰਦਾ ਕੋਈ ਨਾ, ਮੇਰਾ ਸੰਸਾ ਨਾ ਕਰ, ਤੂੰ ਆਪਦਾ ਰਾਜੇ ਨੂੰ ਕਹਿ ਵੀ ਹਾਂ ਜੀ ਮੇਰਾ ਭਰਮ ਚੱਕਿਆ ਗਿਆ।
ਅੱਛਾ।
ਉਹਨੇ ਫਿਰ ਰਾਜੇ ਨੂੰ ਕਹਿਤਾ ਵੀ ਹਾਂ ਜੀ ਮੇਰਾ ਭਰਮ ਚੱਕਿਆ ਗਿਆ। ਕਹਿੰਦਾ ਵੀ ਹੁਣ, ਕਹਿੰਦਾ ਜੀ ਇਦੂੰ ਛੋਟੀ ਕੋਲੇ ਜਾਊਂ। ਗੱਲ ਮੁੱਕਦੀ ਕੋਲ ਅੱਠਾਂ ਕੋਲੇ ਗਿਆ ਉਹ।
ਅੱਛਾ ਜੀ।
ਜਿਹੜੀ ਅੱਠਵੀਂ ਸਾਰਿਆਂ ਨਾਲੋਂ ਛੋਟੀ ਤੀ, ਉਹ 48 ਘੰਟੇ ਚ ਕੇਰਾਂ ਹੂੰ ਕਹਿੰਦੀ ਹੁੰਦੀ। ਬਸ ਉਹ ਕਹਿੰਦਾ ਭਾਈ ਉਹਦੇ ਕੋਲੇ ਜਾਇਆ ਕਰੇ, ਆਥਣ ਤੜਕੇ ਜਾਂਦਾ ਜਾਂਦਾ ਬੋਲਿਆ ਹੈ ਨਾ ਕਰੇ, ਗੇੜਾ ਦੇ ਕੇ ਮੁੜਿਆ ਕਰੇ।
ਅੱਛਾ।
ਉਹਦੇ ਕੋਲੇ ਵਗ ਜਾਇਆ ਕਰੇ, ਗੇੜਾ ਦੇ ਕੇ ਮੁੜਿਆ ਕਰੇ। ਉਹ ਬਾਂਦੀ ਨੂੰ ਸਿਹਾਰਾ ਮਾਰ ਕੇ ਪੁੱਛਦੀ ਆ ਵੀ ਇਹਨੂੰ ਪੁੱਛ ਕਿਵੇਂ ਆਉਂਦਾ ਹੈ।
ਅੱਛਾ।
ਬਾਂਦੀ ਕਹਿੰਦੀ ਭਾਈ ਕਿਵੇਂ ਆਇਆ? ਉਹ ਬੋਲਿਆ ਨਾ, ਮੁੜਿਆ ਆਇਆ। ਆਥਣੇ ਫੇਰ ਵਗ ਗਿਆ। ਬਾਂਦੀ ਕਹਿੰਦੀ ਭਾਈ ਕਿਵੇਂ ਆਇਆ? ਉਹ ਫੇਰ ਨਾ ਬੋਲਿਆ, ਮੁੜਿਆ ਆਇਆ। ਜਦੋਂ ਦੁਬਾਰੇ ਤੜਕੇ ਗਿਆ, ਉਹ ਬਾਂਦੀ ਕਹਿੰਦੀ ਭਾਈ ਰਾਣੀ ਪੁੱਛਦੀ ਆ ਵੀ ਕਿਵੇਂ ਆਇਆ?
ਅੱਛਾ।
ਕਹਿੰਦਾ ਫਿਰ ਰਾਣੀ ਪੁੱਛ ਲੈ, ਤੇਰਾ ਤਾਂ ਕੋਈ ਕੰਮ ਨਹੀਂ, ਰਾਣੀ ਪੁੱਛੇ ਮੈਨੂੰ। ਰਾਣੀ ਕਹਿੰਦੀ ਭਾਈ ਕਿਵੇਂ ਆਇਆ? ਕਹਿੰਦਾ ਬਸ ਐਂ ਆਇਆ ਤੀ। ਕਹਿੰਦੀ ਕਿਉਂ? ਕਹਿੰਦਾ ਤੂੰ 48 ਘੰਟੇ ਚ ਕੇਰਾਂ ਹੂੰ ਕਹਿੰਦੀ ਹੈ। ਕਹਿੰਦੀ ਹਾਂ। ਕਹਿੰਦਾ ਮੇਰੇ ਕੋਲ 48 ਘੰਟੇ ਬੈਠਣ ਦਾ ਟਾਈਮ ਨਹੀਂ ਤੀ। ਕਹਿੰਦਾ ਜਿਹੜਾ ਤੈਨੂੰ ਵਹਿਮ ਹੈ, ਹੁਣ ਜੇ ਤੂੰ ਚੁੱਪ ਕਰੀ ਬੈਠੀ ਤੀ, ਕਹਿੰਦਾ ਫੇਰ ਕਿਹੜਾ ਵਹਿਮ ਤੇਰਾ ਦੂਰ ਹੋ ਜਾਂਦਾ? ਤੂੰ ਇਹਨੂੰ ਬਾਂਦੀ ਨੂੰ ਕਹਿੰਦੀ ਆ ਕਿ ਪੁੱਛ ਇਹਨੂੰ ਕਿਵੇਂ ਆਇਆ, ਤੂੰ ਹੀ ਪੁੱਛ ਸਕਦੀ ਤੀ ਮੈਨੂੰ। ਕਹਿੰਦਾ ਤੈਨੂੰ ਇੱਕ ਡੰਡ ਹੈ। ਕਹਿੰਦੀ ਕਿਵੇਂ? ਕਹਿੰਦਾ ਜਾਂ ਤਾਂ ਕਹਿ ਰਾਜੇ ਨੂੰ ਵੀ ਹਾਂ ਜੀ ਮੈਂ ਵਹਿਮ ਚੱਕਿਆ ਗਿਆ ਮੇਰਾ।
ਅੱਛਾ।
ਜੇ ਨਹੀਂ ਹੈਗਾ ਨਾ, ਜਿੰਨੇ ਦਿਨ ਮੈਂ ਕਹਿੰਦਾ ਆਇਆ ਮੰਨ ਲੈ, ਓਨੇ ਦਿਨ ਦਾ ਤੂੰ ਅਪਰਾਧੀ ਗਿਣੀ ਜਾਵੇਂਗੀ।
ਅੱਛਾ।
ਕਹਿੰਦਾ ਮੈਂ ਰਾਜੇ ਕੋਲੇ ਪਰਚਾ ਦੂੰ ਵੀ ਮੈਂ ਤੇਰੀ ਰਾਣੀ ਕੋਲੇ ਭਾਈ ਰੋਜ਼ ਜਾਂਦਾ ਰਿਹਾ ਮਹਿਲਾਂ ਤੇ।
ਅੱਛਾ।
ਵੀ ਉਹ ਬੋਲਦੀ ਨਹੀਂ ਤੀ, ਮੈਨੂੰ ਜਾਣਾ ਪੈਂਦਾ ਤੀ। ਉਹ ਕਹਿੰਦੀ ਜੀ ਮੈਂ ਹੀ ਲਿਖ ਕੇ ਦੇ ਦਿੰਨੀ ਆ। ਉਹ ਕਹਿੰਦਾ ਲਿਆ ਲਿਖ। ਉਹਨੇ ਵੀ ਲਿਖ ਕੇ ਲੈ ਲਿਆ ਤੂੰ ਵੀ ਹਾਂ ਠੀਕ ਹੈ, ਮੈਨੂੰ ਕੋਈ ਵਹਿਮ ਨਹੀਂ। ਤੇ ਰਾਜਾ ਕਹਿੰਦਾ ਵੀ ਗੱਲ ਸੁਣ ਮੇਰੀ। ਕਹਿੰਦਾ ਹਾਂ। ਕਹਿੰਦਾ ਇੰਨੇ ਵਰ੍ਹੇ ਹੋ ਗਏ ਰਾਣੀ ਨੂੰ ਵਿਆਹੀ ਨੂੰ, ਛੋਟੀ ਨੂੰ, ਕਹਿੰਦਾ ਹੂੰ ਤੋਂ ਵੱਧ ਤਾਂ ਕਿਤੇ ਮੇਰੇ ਨਾਲ ਨਹੀਂ ਬੋਲੀ, ਤੈਨੂੰ ਕਿਵੇਂ ਲਿਖ ਕੇ ਦਿੱਤਾ? ਕਹਿੰਦਾ ਜੀ ਹਰੇਕ ਦੇ ਢਿੱਡ 'ਚ ਚੋਰ ਹੈ। ਕਹਿੰਦਾ ਕਿਉਂ? ਕਹਿੰਦਾ ਹਾਂ, ਨਾ ਤੂੰ ਨਾ ਬੋਲੀ।
ਅੱਛਾ।
ਚੋਰ ਤਾਂ ਹਰੇਕ ਬੋਲਦਾ ਹੁੰਦਾ। ਕਹਿੰਦਾ ਕਿਵੇਂ? ਕਹਿੰਦਾ ਜੇ ਮੈਂ ਚੋਰੀ ਤੋਂ ਡਰਦੇ ਨੇ ਮੈਂ ਆਪਣੀ ਮਾਂ ਦਾ ਨੱਕ ਫੇਰ ਹੀ ਕੱਟਿਆ, ਮੈਂ ਮੌਤ ਦੀਂਹਦੀ ਤੀ ਮੈਨੂੰ। ਕਹਿੰਦਾ ਹਰੇਕ ਬੰਦਾ ਹਰੇਕ ਬਦਨਾਮੀ ਤੋਂ ਡਰਦਾ ਹੈ।
ਸਹੀ ਗੱਲ ਆ।
ਤੇਰੀ ਰਾਣੀ ਕੋਲੇ ਕਹਿੰਦਾ ਮੈਂ 8 ਦਿਨ ਜਾਂਦਾ ਰਿਹਾ, ਤੜਕੇ ਆਥਣੇ, ਤੜਕੇ ਆਥਣੇ, ਤੜਕੇ ਆਥਣੇ। ਕਹਿੰਦਾ ਉਹ ਬਾਂਦੀ ਪੁੱਛਦੀ ਰਹੀ ਆ ਮੈਨੂੰ ਵੀ ਕਿਵੇਂ ਆਇਆ। ਕਹਿੰਦਾ ਮੈਂ ਆਖਿਆ ਵੀ ਭਾਈ ਤੈਂ ਕੀ ਲੈਣਾ, ਮੈਂ ਕਿਵੇਂ ਆਇਆ? ਕਿ ਰਾਣੀ ਦਾ ਆਰਡਰ ਹੈ ਵੀ ਰਾਣੀ ਨੇ ਕਿਹਾ। ਕਹਿੰਦਾ ਮੈਂ ਆਖਿਆ ਰਾਣੀ ਪੁੱਛ ਲੈ। ਕਹਿੰਦਾ ਰਾਣੀ ਨੇ ਮੈਨੂੰ ਪੁੱਛ ਲਿਆ ਵੀ ਕਿਵੇਂ ਆਇਆ। ਕਹਿੰਦਾ ਬਸ ਉਹ ਬੋਲਦੀ ਹੈ ਨਹੀਂ ਤੀ, ਮੈਂ ਬੁਲਾ ਲਈ। ਮੈਂ ਉਹ ਤੋਂ ਪਰਚੇ ਤੇ ਲਿਖ ਕੇ ਲੈ ਲਿਆ ਵੀ ਨਹੀਂ ਮੈਂ ਆਖੂੰਗਾ ਮੈਂ ਰੋਜ਼ ਜਾਂਦਾ ਰਿਹਾ ਰਾਣੀ ਕੋਲੇ, ਵੀ ਇਹਦੇ ਲੋਕਾਂ ਦਾ ਅੱਗੇ ਤਾਂ ਗਲਤ ਪੀਪਾ ਵਜਾ ਦੇਣਗੇ।
ਸਹੀ ਗੱਲ ਆ।
ਇਹ ਤਾਂ ਦੁਨੀਆ ਹੈ, ਇਹ ਤਾਂ ਖਿਡੌਣੇ ਨਾਲ ਦੀ, ਜਿੱਧਰ ਨੂੰ ਮਰਜ਼ੀ ਰੋੜ ਲਾ, ਉਧਰ ਹੀ ਰੁੜ ਜੂ। ਤੇ ਉਹ ਕਹਿੰਦੇ ਕਿ ਵੀ ਠੀਕ ਹੈ ਭਾਈ। ਕਹਿੰਦਾ ਕਿ ਵੀ ਪਰ ਰਾਣੀ ਨਹੀਂ ਤੀ ਕਹਿੰਦਾ ਕਿਤੇ ਬੋਲੀ। ਕਹਿੰਦਾ ਲੈ ਰਾਜਾ ਨਾ, ਮੈਂ ਤੈਨੂੰ ਇੱਕ ਤਮਾਸ਼ਾ ਦਿਖਾਉਣਾ ਹੈ। ਕਹਿੰਦਾ ਛੋਟਾ ਜਿਹਾ ਤਮਾਸ਼ਾ ਦਿਖਾਉਂ ਤੈਨੂੰ ਮੈਂ। ਕਹਿੰਦਾ ਅੱਛਾ। ਕਹਿੰਦਾ ਤੂੰ ਐਂ ਕਰੀਂ, ਜਦੋਂ ਤੜਕੇ ਜਾਂਦਾ ਹੁੰਦਾ ਨਾ ਆਪਣੇ ਉੱਤੇ, ਕਹਿੰਦਾ ਇੱਕ ਤਮਾਸ਼ਾ ਦਿਖਾਊਂ, ਮੈਂ ਤੇਰੇ ਨਾਲ ਚੱਲੂੰ। ਕਹਿੰਦਾ ਵੀ ਚੰਗਾ। ਕਹਿੰਦਾ ਬੁੜੀਆਂ ਦੀ ਤਾਂ ਇੰਨੀ ਗਿੱਚੀ ਤੇ ਮੱਤ ਹੁੰਦੀ ਐ, ਤੂੰ ਜਮਾ ਨਾ ਬੋਲੀਂ, ਤੈਨੂੰ ਮੈਂ ਤਮਾਸ਼ਾ ਜ਼ਰੂਰ ਦਿਖਾਊਂ। ਕਹਿੰਦਾ ਵੀ ਚੰਗਾ। ਪਰ ਕਹਿੰਦਾ ਐਂ ਕਰ, ਲਿਖ ਕੇ ਦੇ ਮੈਨੂੰ ਵਜ਼ੀਰ ਦੇ ਸਾਹਮਣੇ ਸਾਰੇ ਸਭਾ ਦੇ, ਵੀ ਮੇਰੇ ਨਾਲ ਕੋਈ ਵੀ ਤਮਾਸ਼ਾ ਖੇਡ ਸਕਦਾ, ਮੈਂ ਤੈਨੂੰ ਕੁਛ ਨਹੀਂ ਕਹਿੰਦਾ। ਉਹ ਰਾਜੇ ਨੇ ਭਈ ਲਿਖ ਕੇ ਪਰਚੇ ਤੇ ਦੇਤਾ ਵੀ ਕੋਈ ਵੀ ਤਮਾਸ਼ਾ ਖੇਡ ਸਕਦਾ। ਕਹਿੰਦਾ ਚੰਗਾ। ਹੁਣ ਉਧਰੋਂ ਪੰਜ ਸੱਤ ਬੁੜੀਆਂ ਆਉਂਦੀਆਂ ਨੇ ਗੋਹੇ ਦੇ ਬੱਠਲ ਲਈ, ਪਾਥੀਆਂ ਪੁੱਥੀਆਂ ਪੱਥ ਕੇ ਆਈਆਂ ਵਿਚਾਰੀਆਂ। ਤੇ ਪੰਜ ਸੱਤ ਇਕੱਠੀਆਂ ਹੋਈਆਂ ਆਉਂਦੀਆਂ ਨੇ, ਗੱਲਾਂ ਬਾਤਾਂ ਕਰਦੀਆਂ। ਜਦੋਂ ਰਾਜੇ ਦੇ ਬਰਾਬਰ ਆ ਗਈਆਂ, ਉਹੜਾ ਮੇਰੇ ਵਰਗਾ ਤੇ ਉਹ ਬੋਲਦਾ, ਕਹਿੰਦਾ ਵਾਹ ਰਾਜਨ, ਜੇ ਰਾਜਨ ਆ ਤਾਂ ਕੀ ਹੈ? ਕਹਿੰਦਾ ਕੁੜੀ ਕਤਰੀ ਤਾਂ ਦੇਖ ਕੇ ਬੋਲ ਪਾ। ਉਹਨੇ ਤਾਂ ਭਈ ਉੱਥੇ ਧਰਤੇ ਬੱਠਲ, ਚੱਲ ਪਈਆਂ। ਜਦੋਂ ਭਾਈ ਖਾਸਾ ਚਿਰ ਚੱਲੀ ਗਈਆਂ, ਕਹਿੰਦਾ ਭਾਈ ਸੋਨੂੰ ਤਾਂ ਕੁਛ ਨਹੀਂ ਕਿਹਾ, ਅਸੀਂ ਕਰਦੇ ਹਾਂ ਆਪਸ ਦੀ ਗੱਲ। ਸੋਨੂੰ ਤਾਂ ਰਾਜੇ ਨੇ ਕੁਛ ਕਿਹਾ ਨਹੀਂ, ਅਸੀਂ ਬੋਲਦੇ ਤੇ ਆਪ ਹੀ ਤੇ, ਸੋਨੂੰ ਤਾਂ ਕੋਈ ਨਹੀਂ ਕਿਹਾ। ਉਹ ਵੀ ਚੱਕ ਕੇ ਬੱਠਲ ਤੁਰ ਪਈਆਂ। ਕਹਿੰਦਾ ਕਿਉਂ ਰਾਜੇ, ਦਿਖਾਇਆ ਨਾ ਤਮਾਸ਼ਾ? ਕਹਿੰਦਾ ਕਿਉਂ? ਕਹਿੰਦਾ ਇਹ ਜਿਹੜੀ ਔਰਤ ਹੈ, ਇਹਨੂੰ ਕਹਿੰਦਾ ਤੈਂ ਕੁਛ ਕਿਹਾ ਨਹੀਂ, ਇਹਨੂੰ ਸੁਣਿਆ ਨਹੀਂ, ਇਹਨੂੰ ਤਾਂ ਕੱਲਾ ਬਸ ਕਹਿਣ ਦੀ ਘੋਲ ਹੁੰਦੀ ਹੈ। ਕਹਿੰਦਾ ਇੱਕ ਗੱਲ ਕਹਿ ਦੇ ਤਾਂ 100 ਬਣਾ ਲੈਂਦੀ ਹੁੰਦੀ ਹੈ। ਤੂੰ ਕਹਿੰਦਾ ਰਹਿੰਦੀ ਰਾਣੀ, ਰਾਣੀ ਤਾਂ ਕਹਿੰਦਾ ਇਹੋ ਜਿਹੀ ਚੀਜ਼ ਹੈ ਜਿਹੜੀ ਤੂੰ ਰਾਣੀ ਕਹਿੰਦਾ। ਕਹਿੰਦਾ ਜੇ ਤੂੰ ਉਹਨੂੰ ਕੇਰਾਂ ਕਹਿ ਦੇ ਨਾ ਵੀ ਮੈਂ ਕੇਰਾਂ ਬੋਲੂੰ, ਤੂੰ 100 ਵਾਰਾਂ ਬੋਲ। ਕਹਿੰਦਾ ਪਰ ਤੈਨੂੰ ਬੁਲਾਉਣੀ ਨਹੀਂ ਆਉਂਦੀ, ਉਹ ਤਾਂ 100 ਵਾਰਾਂ ਬੋਲੂ। ਕਹਿੰਦਾ ਉਹ ਕਿਵੇਂ? ਕਹਿੰਦਾ ਉਹ ਨਹੀਂ ਮੈਨੂੰ ਦੱਸਦਾ। ਕਹਿੰਦਾ ਕਿਉਂ? ਕਹਿੰਦਾ ਜੇ ਸਾਰੇ ਗੁਣ ਤੈਨੂੰ ਦਿੱਤੇ ਫਿਰ ਮੈਂ ਕੀ ਰੱਖੂੰ? ਚੱਲ ਭਾਈ, ਰਾਜਾ ਆ ਕੇ ਕਹਿੰਦਾ ਰਾਣੀਆਂ ਨੂੰ, ਕਹਿੰਦਾ ਮੈਂ ਤਾਂ ਬੜਾ ਫਸਿਆ ਤੀ। ਕਹਿੰਦਾ ਕਿਉਂ? ਕਹਿੰਦਾ ਮੈਂ ਕਿਹਾ ਨਾ ਕੋਈ ਕਤਰਾ ਨਾ, ਕਹਿੰਦਾ ਐਂ ਕਰਕੇ ਫਲਾਨੀਆਂ ਫਲਾਨੀਆਂ ਬੁੜੀਆਂ ਮੈਨੂੰ ਤਾਂ ਗਾਲਾਂ ਦੇਣ ਲੱਗ ਗਈਆਂ। ਉਹ ਕਹਿੰਦੀ ਵੀ ਤੂੰ ਐਡਾ ਵੱਡਾ ਰਾਜਾ, ਤੈਨੂੰ ਕਿਵੇਂ ਗਾਲ ਕੱਢਤੀ? ਕਹਿੰਦਾ ਵੀ ਮੈਨੂੰ ਤਾਂ ਕੁਛ ਔੜੀ ਨਹੀਂ। ਉਹ ਕਹਿੰਦੀ ਕੋਈ ਗੱਲ ਨਹੀਂ। ਫਿਰ ਉਹਨਾਂ ਨੇ ਭਾਈ ਦੂਜੇ ਦਿਨ ਉਹ ਬੁਲਾ ਲਈਆਂ ਚਾਰ ਪੰਜ ਛੇ ਰਾਣੀਆਂ। ਕਹਿੰਦੇ ਵੀ ਤੁਸੀਂ ਸਾਡੇ ਰਾਜੇ ਨੂੰ ਗਾਲਾਂ ਦਿੱਤੀਆਂ। ਉਹ ਕਹਿੰਦੀ ਵੀ ਹਾਂ ਕੱਢੀਆਂ ਨੇ। ਵੀ ਰਾਜੇ ਨੂੰ ਪੁੱਛੋ ਕਿਉਂ ਕੱਢੀਆਂ ਨੇ। ਵੀ ਰਾਜਾ ਤਾਂ ਕਹਿੰਦਾ ਮੈਨੂੰ ਤਾਂ ਪਤਾ ਨਹੀਂ। ਕਹਿੰਦੀ ਫਿਰ ਜਿਹੜਾ ਨਾਲ ਤੇ ਉਹਨੂੰ ਪੁੱਛ ਲਓ। ਉਹ ਸੱਦ ਲਿਆ। ਉਹ ਕਹਿੰਦਾ ਰਾਣੀਆਂ ਨੂੰ, ਕਹਿੰਦਾ ਜੀ ਕੁਛ ਨਹੀਂ ਗਾਲ ਕੱਢੀ ਕਿਸੇ ਨੇ ਤਾਂ, ਮੈਂ ਰਾਜੇ ਨੂੰ ਤਮਾਸ਼ਾ ਦਿਖਾਇਆ ਤੀ।
ਠੀਕ ਹੈ।
ਕਹਿੰਦਾ ਜਿਹੜਾ ਰਾਜਾ ਹੈ ਜਾਂ ਬੰਦਾ ਕੋਈ ਵੀ ਹੈ, ਹਰੇਕ ਬੰਦਾ ਕਹਿੰਦਾ ਕੰਨਾਂ ਦਾ ਕੱਚਾ ਹੈ। ਕਹਿੰਦਾ ਕਿਉਂ? ਕਹਿੰਦਾ ਕਿਸੇ ਨੂੰ ਜਿੱਧਰ ਮਰਜ਼ੀ ਲਾ ਲਾ, ਉਧਰ ਹੀ ਲੱਗ ਜਾਂਦੇ ਨੇ। ਕਹਿੰਦਾ ਜੇ ਬਾਂਦਰ ਜਾਂਦਾ ਨਾ ਤਾਂ ਚੜ੍ਹਿਆ, ਤੂੰ ਕਹਿੰਦਾ ਜਿੱਡੇ ਮਰਜ਼ੀ ਕੰਮ ਤੁਰਿਆ ਜਾਂਦਾ, ਜੇ ਮੈਂ ਕਹਤਾ ਵੀ ਉਹ ਬਾਂਦਰ ਚੜ੍ਹਿਆ ਜਾਂਦਾ ਹੈ, ਤੂੰ ਕੰਮ ਛੱਡ ਕੇ ਬਾਂਦਰ ਦੇਖੇਂਗਾ।
ਸਹੀ ਗੱਲ ਹੈ।
ਕਹਿੰਦਾ ਇਹੋ ਜਿਹੇ ਲੋਕ ਨੇ। ਹੁਣ ਤੈਨੂੰ ਹੋਰ ਸੁਣਾਉਣੇ ਇੱਕ।
ਇੱਕ ਮਿੰਟ, ਫਿਰ ਰੋਕਦਾ।